ਵੱਡੀ ਖਬਰ ਹੁਸ਼ਿਆਰਪੁਰ ਦੇ ਪਿੰਡ ਬਹਿਬਲ ਮੰਜ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮੁਬੰਈ ਤੋਂ ਆਈ ਧੀ ਦੀ ਪਿਓ ਅਤੇ ਮਾਮੇ ਨੇ ਬੁਰੀ ਤਰ੍ਹਾਂ ਨਾਲ ਵੱਢ ਟੁੱਕ ਕਰਕੇ ਉਸ ਨੂੰ ਲਹੂ ਲੁਹਾਨ ਕਰ ਦਿੱਤਾ, ਜਿਸ ਤੋਂ ਬਾਅਦ ਗੰਭੀਰ ਜ਼ਖਮੀ ਹੋਈ ਮਹਿਲਾ ਨੂੰ ਪਿੰਡ ਵਾਸੀਆਂ ਵੱਲੋਂ ਮੁਕੇਰੀਆਂ ਦੇ ਸਿਵਲ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿੱਥੋਂ ਕਿ ਮਹਿਲਾ ਦੀ ਹਾਲਤ ਨੂੰ ਬੇहद ਨਾਜ਼ੁਕ ਵੇਖਦਿਆਂ ਹੋਇਆਂ ਡਾਕਟਰਾਂ ਵੱਲੋਂ ਉਸ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਲਈ ਰਵਾਨਾ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਜ਼ਖਮੀ ਮਹਿਲਾ ਪਲਵੀ ਸ਼ਰਮਾ ਨੇ ਦੱਸਿਆ ਕਿ ਉਸ ਦਾ ਪਤੀ ਤੋਂ ਤਲਾਕ ਹੋ ਚੁੱਕਿਆ ਹੈ ਤੇ ਉਹ ਮੁਬੰਈ ਤੋਂ ਪਿੰਡ ਆਈ ਸੀ ਤੇ ਪਿੰਡ 'ਚ ਆਉਣਾ ਉਸ ਦੇ ਮਾਪਿਆਂ ਨੂੰ ਪਸੰਦ ਨਹੀਂ ਸੀ ਤੇ ਉਸ ਦੇ ਮਾਪਿਆਂ ਵੱਲੋਂ ਉਸ ਦਾ ਸਾਰਾ ਸਮਾਨ ਘਰੋਂ ਬਾਹਰ ਸੁੱਟ ਦਿੱਤਾ ਗਿਆ ਸੀ, ਜਿਸ ਦਾ ਕਿ ਅੱਜ ਹੀ ਪੁਲਿਸ ਵੱਲੋਂ ਰਾਜ਼ੀਨਾਮਾ ਵੀ ਕਰਵਾਇਆ ਗਿਆ ਸੀ ਤੇ ਇਸ ਮੁਤਾਬਕ ਪੰਦਰਾਂ ਦਿਨਾਂ 'ਚ ਉਸ ਵੱਲੋਂ ਅੱਡ ਹੋਇਆ ਜਾਣਾ ਸੀ। ਮਹਿਲਾ ਨੇ ਦੱਸਿਆ ਕਿ ਅੱਜ ਜਦੋਂ ਘਰ ਗਈ ਤਾਂ ਉਸ ਦਾ ਮਾਮਾ ਵੀ ਆਇਆ ਹੋਇਆ ਸੀ ਤੇ ਇਸ ਦੌਰਾਨ ਮੁੜ ਉਸ ਦਾ ਸਮਾਨ ਘਰੋਂ ਬਾਹਰ ਸੁੱਟਣਾ ਸ਼ੁਰੂ ਕਰ ਦਿੱਤਾ ਗਿਆ ਤੇ ਜਦੋਂ ਉਸ ਵੱਲੋਂ ਵਿਰੋਧ ਕੀਤਾ ਗਿਆ ਤਾਂ ਉਸ ਦੇ ਪਿਓ ਅਤੇ ਮਾਮੇ ਨੇ ਉਸ ਦੀ ਵੱਢ ਟੁੱਕ ਕਰ ਦਿੱਤੀ। ਦੂਜੇ ਪਾਸੇ ਥਾਣਾ ਮੁਕੇਰੀਆਂ ਦੇ ਐਸਐਚਓ ਪ੍ਰਮੋਦ ਕੁਮਾਰ ਦਾ ਕਹਿਣਾ ਕਿ ਅੱਜ ਹੀ ਰਾਜ਼ੀਨਾਮਾ ਕਰਵਾ ਕੇ ਮਹਿਲਾ ਨੂੰ ਘਰ ਭੇਜਿਆ ਗਿਆ ਸੀ, ਪਰੰਤੂ ਫਿਰ ਇਹ ਘਟਨਾ ਵਾਪਰੀ ਹੈ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। HoshiarPURNEWS ਦੇ ਨਾਲ ਦਿਲਬਾਗ ਸਿੰਘ ਰਾਏ ਦੀ ਰਿਪੋਰਟ।
ਮਾਮਲਾ ਇਹ ਮੈਡਮ, ਕਿ ਕੀ ਹੈ ਮਾਮਲਾ ਜਿਹੜਾ ਇਹ ਆਪਣੇ ਬਹਿਬਲ ਮੰਜ ਵਾਲਾ ਜਿਹੜਾ ਮਾਮਲਾ ਹੈ ਪਲਵੀ?
ਇਹ ਮੈਂ ਡਾਕਟਰ ਜਸਕੀਰਤ ਬੋਲ ਰਹੀ ਹਾਂ ਅ, ਸਿਵਲ ਹਸਪਤਾਲ ਮੁਕੇਰੀਆਂ ਤੋਂ। ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀ, ਪਲਵੀ ਸੁਰਿੰਦਰ ਸ਼ਰਮਾ, ਡਾਟਰ ਆਫ ਸੁਰਿੰਦਰ ਸ਼ਰਮਾ, ਜੋ ਸਾਡੇ ਕੋਲ ਸਾਢੇ ਕੁ ਪੰਜ ਵਜੇ ਦੇ ਆਸ-ਪਾਸ ਸਿਵਲ ਹਸਪਤਾਲ ਐਮਰਜੈਂਸੀ ਵਿਖੇ ਆਏ ਸੀਗੇ। ਮਰੀਜ਼ ਦੀ ਹਾਲਤ ਕਾਫੀ ਗੰਭੀਰ ਸੀਗੀ। ਅਸੀਂ ਇਹਨਾਂ ਦਾ ਪਰਚਾ ਕੱਟ ਕੇ ਤੇ ਇਹਨਾਂ ਨੂੰ ਅੱਗੇ ਟਰੀਟਮੈਂਟ ਵਾਸਤੇ ਜੀਐਮਸੀ ਅੰਮ੍ਰਿਤਸਰ ਵਿੱਚ ਰੈਫਰ ਕੀਤਾ ਹੈਗਾ। ਉੱਥੇ ਇਹਨਾਂ ਦਾ ਅੱਗੇ ਵਧੇਰਾ ਟਰੀਟਮੈਂਟ ਹੋਏਗਾ, ਜੋ ਵੀ ਇਹਨਾਂ ਨੂੰ ਸਰਜਰੀ ਦੀ ਲੋੜ ਹੋਏਗੀ, ਉੱਥੇ ਇਹਨਾਂ ਦਾ ਬਾਕੀ ਦਾ ਟਰੀਟਮੈਂਟ ਹੋਏਗਾ।
ਜੀ ਸਰ, ਅੱਜ ਇੱਕ ਲੜਕੀ ਦੇ ਜਿਹਦੇ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਕਾਫੀ ਉਹਦੇ ਜਿਹੜੀਆਂ ਸੱਟਾਂ ਲੱਗੀਆਂ, ਕੀ ਮਾਮਲਾ ਪੂਰਾ ਸਾਰਾ?
ਇਹ ਕੁੜੀ ਪੱਲਵੀ ਸ਼ਰਮਾ ਸੀ, ਬਹਿਬਲ ਮੰਜ ਦੀ, ਪਹਿਲਾਂ ਬੰਬੇ ਰਹਿੰਦੀ ਸੀਗੀ। ਉੱਥੋਂ ਇਹਦਾ ਡਿਵੋਰਸ ਵਗੈਰਾ ਹੋ ਗਿਆ ਸੀ ਕਾਫੀ ਚਿਰ ਪਹਿਲਾਂ ਤੇ ਹੁਣ ਆਪਣੇ ਪਿੰਡ ਆਈ ਸੀ ਹਫ਼ਤੇ ਕੁ ਪਹਿਲਾਂ, ਹਫ਼ਤਾ ਕੁ ਪਹਿਲਾਂ। ਇਹਦਾ ਪੇਰੈਂਟਸ ਨਾਲ ਅਣਬਣ ਸੀ, ਪੇਰੈਂਟਸ ਨੂੰ ਘਰੇ ਨਹੀਂ ਵੜਨ ਦੇ ਰਹੇ ਸੀਗੇ ਤੇ ਸਾਡੇ ਕੋਲ ਦਰਖਾਸਤ ਸੀਗੀ। ਅੱਜ ਦਰਖਾਸਤ ਸਵੇਰੇ ਰਾਜੀਨਾਮਾ ਕਰਕੇ ਗਏ ਆ। ਇਹ ਕੁੜੀ ਕਹਿੰਦੀ ਸੀ, ਚਲ ਕੋਈ ਗੱਲ ਨਹੀਂ, ਮੈਂ ਬਾਹਰ ਰਹਿ ਲੈਂਦੀ ਹਾਂ ਤੇ ਜਿੰਨਾ ਚਿਰ ਨਹੀਂ ਐਡਜਸਟਮੈਂਟ ਹੁੰਦੀ ਉਨਾ ਚਿਰ ਮੈਨੂੰ ਉੱਥੇ ਰਹਿਣ ਦਿਓ। ਤੇ ਇਹ ਜਾ ਕੇ ਜਦੋਂ ਪਿੰਡ ਦੁਬਾਰਾ ਪਹੁੰਚੀ ਹੈ ਤਾਂ ਕੁੜੀ ਦੇ ਮਾਮੇ ਨੇ ਤੇ ਕੁੜੀ ਦੇ ਫਾਦਰ ਨੇ ਫਿਰ ਇਹਦੀ ਵੱਢ ਟੁੱਕ ਕੀਤੀ ਹੈ। ਇਹਦੇ ਸੰਬੰਧ 'ਚ ਅਸੀਂ ਕਰਕੇ ਇਹਦੇ ਬਿਆਨ ਲੈ ਕੇ ਪਰਚਾ ਦਰਜ ਕਰ ਰਹੇ ਹਾਂ।
ਤੇ ਕਿੰਨੇ ਮਤਲਬ ਕਿੰਨੇ ਬੰਦੇ ਜਿਨ੍ਹਾਂ ਨੇ ਸੱਟਾਂ ਲਾਈਆਂ?
ਦੋ ਹੀ ਨੇ ਮੇਨ, ਮਾਮੇ ਨਾਲ ਵੱਢੀ ਹੈ, ਮਾਮਾ ਮੇਨ ਹੈ, ਬਾਕੀ ਪਿਓ ਦੀ ਸਾਜ਼ਿਸ਼ ਨਾਲ ਹੀ ਹੈ।
ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਬਸ ਬੰਦੇ ਰਾਉਂਡ ਅਪ ਕਰਨ ਗਏ।